ਸੱਚੇ ਦਰਬਾਰ ਕੀ ਜੈ। ਬਾਲਕ ਰਾਮ ਜੀ, ਬਾਲਕ ਰਾਮ ਸ਼ਰਮਾ ਜੀ, ਅੰਕਲ ਜੈ ਬਾਬੇ ਦੀ। ਅੱਗੇ ਵੀਡੀਓ ਪਾਈ ਸੀ, ਕਹਿੰਦੇ ਦੁਬਾਰਾ ਅੰਕਲ ਜੀ ਦੀ ਵੀਡੀਓ ਬਣਾਇਓ ਰੋਟਾਂ ਵਾਲੀ ਜ਼ਰੂਰ। ਤੇ ਬਾਬਾ ਜੀ ਦੇ ਦਰਸ਼ਨ ਕਰ ਲਏ ਆ ਤੇ ਇੱਥੇ ਮੇਰੇ ਭਰਾ ਮਿਲੇ ਆ ਗੁਰਦਾਸਪੁਰ ਤੋਂ। ਭਾਜੀ ਹੈਗੇ ਆ ਬਾਬਾ ਜੀ ਦੇ ਭਗਤ ਆ। ਤੇ ਉਹ ਸੋਨੂ ਭਾਜੀ ਜਾਂਦੇ ਹੁੰਦੇ ਚੌਂਕੀ ਕਰਨ।
ਅੱਛਾ। ਤੇ ਭਾਜੀ ਹੁਣੀ ਸਾਨੂੰ ਉਹ ਜਗ੍ਹਾ ਦੇ ਦਰਸ਼ਨ ਕਰਾ ਦਿੱਤੇ ਜਿੱਥੇ ਅਜੇ ਤੱਕ ਨਾ ਅਸੀਂ ਗਏ ਆ ਤੇ ਨਾ ਹੀ ਜਾਣ ਦਾ ਸੋਚਿਆ ਸੀ।
ਜੈ ਬਾਬਾ। ਜੈਕਾਰਾ ਸਿੱਧ ਜੋਗੀ ਬਾਬਾ ਬਾਲਕ ਨਾਥ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ। ਸਾਡੇ ਅੰਕਲ ਬਾਲਕ ਰਾਮ ਜੀ, ਬਾਲਕ ਰਾਮ ਸ਼ਰਮਾ ਜੀ, ਅੰਕਲ ਜੈ ਬਾਬੇ ਦੀ। ਕੀ ਹਾਲ ਚਾਲ ਆ? ਅੱਗੇ ਵੀਡੀਓ ਪਾਈ ਸੀ, ਕਹਿੰਦੇ ਦੁਬਾਰਾ ਅੰਕਲ ਜੀ ਦੀ ਵੀਡੀਓ ਬਣਾਇਓ ਰੋਟਾਂ ਵਾਲੀ ਜ਼ਰੂਰ। ਤੇ ਸੰਗਤਾਂ ਨੂੰ ਕੀ ਕਹਿਣਾ ਆ?
ਸੰਗਤਾਂ ਨੂੰ ਕਹਿਣਾ ਕਿ 20 ਰੁਪਏ ਦਾ ਰੋਟ ਲਓ ਬਾਬੇ ਦਾ ਕੰਟੀਨ ਦੇ ਰੇਟ।
ਦੇਸੀ ਘੇ ਵਾਲਾ।
ਦੇਸੀ ਘੇ ਦਾ ਕੰਟੀਨ ਦੇ ਰੇਟ ਤੇ ਲਓ 20 ਰੁਪਏ ਦਾ।
ਤੇ ਇੱਥੇ ਅੰਕਲ ਜੀ ਦੀ ਸ਼ਾਪ ਤੇ ਆਏ ਸੀ ਤੇ ਬਾਬਾ ਜੀ ਦੇ ਦਰਸ਼ਨ ਕਰ ਲਏ ਆ ਤੇ ਇੱਥੇ ਮੇਰੇ ਭਰਾ ਮਿਲੇ ਆ ਗੁਰਦਾਸਪੁਰ ਤੋਂ ਤੇ ਬਾਕੀ ਉਹਨਾਂ ਦੇ ਕੋਲੋਂ ਗੱਲਬਾਤ ਕਰਦੇ ਆ। ਹਾਂਜੀ।
ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ। ਜੈ ਬਾਬੇ ਦੀ ਜੀ। ਸਾਨੂੰ ਬਹੁਤ ਵਧੀਆ ਲੱਗਾ ਜੀ, ਅੱਜ ਸਾਨੂੰ ਭਾਜੀ ਮਿਲੇ ਨੇ।
Thank you, thank you, thank you, thank you, thank you.
ਭਾਈ ਹੁਣਾਂ ਦਾ YouTube ਤੇ ਚੈਨਲ ਹੈ ਜੀ, ਬਹੁਤ ਵਧੀਆ ਗਾਈਡੈਂਸ ਕਰਦੇ ਨੇ। ਬਾਬਾ ਜੀ ਦੀਆਂ ਮੇਨ ਮੇਨ ਜਿਹੜੀਆਂ ਪੁਰਾਣੀਆਂ ਵੀਡੀਓ, ਜਿਹੜੀਆਂ ਜਗ੍ਹਾ ਹੈਗੀਆਂ ਸਰ ਘੁੰਮਣ ਵਾਲੀਆਂ, ਸਾਨੂੰ ਉਹ ਉਹਨਾਂ ਬਾਰੇ ਗਾਈਡੈਂਸ ਕਰਦੇ ਨੇ, ਦਰਸ਼ਨ ਕਰਵਾਉਂਦੇ ਨੇ। ਬਹੁਤ ਵਧੀਆ ਲੱਗਦਾ। ਅੱਜ ਆਪਾਂ ਮਿਲੇ ਆ, ਸਾਨੂੰ ਬਹੁਤ ਵਧੀਆ ਲੱਗਾ ਜੀ। ਇਹਨਾਂ ਦੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ।
Thank you, thank you ਮੇਰਾ ਭਰਾ। ਹਾਂਜੀ।
ਮੈਂ ਵੀ ਇਹਨਾਂ ਦਾ ਚੈਨਲ ਬਹੁਤ ਦੇਖਦਾ।
Thank you.
ਅਜੇ ਤੱਕ ਆਪਾਂ ਜੂਨਾਗੜ੍ਹ ਗਏ ਨਹੀਂ, ਪਰ ਭਾਜੀ ਹੁਣਾਂ ਨੇ ਆਪਣੇ YouTube ਦੇ ਮਾਧਿਅਮ ਨਾਲ ਸਾਨੂੰ ਜੂਨਾਗੜ੍ਹ ਦਿਖਾ ਦਿੱਤਾ। ਸੋ ਬਹੁਤ ਬਹੁਤ ਸ਼ੁਕਰੀਆ ਭਾਜੀ ਹੁਣਾਂ ਦਾ।
Thank you, thank you.
ਸਾਰੇ ਜਾਣੇ ਭਾਜੀ ਹੁਣਾਂ ਨੂੰ ਫੋਲੋ ਕਰੋ। ਹੁਣੇ ਭਾਜੀ ਹੁਣੀ ਹੇਮਕੁੰਟ ਸਾਹਿਬ ਵੀ ਗਏ ਸੀਗੇ।
ਹੇਮਕੁੰਟ ਸਾਹਿਬ, ਬਦਰੀਨਾਥ ਜੀ,
ਉਹਨਾਂ ਦਾ ਵੀ ਦੇਖ ਕੇ ਆਏ ਆ, ਇਹਨਾਂ ਦਾ ਵਲੌਗ ਦੇਖਿਆ ਸੀ, ਉਹ ਵੀ ਬੜਾ ਵਧੀਆ।
Thank you, thank you very much. ਹਾਂਜੀ, ਜੈ ਬਾਬਾ ਜੀ ਦੀ।
ਬਹੁਤ ਵਧੀਆ ਲੱਗਿਆ ਮਿਲ ਕੇ। ਔਰ ਤੁਸੀਂ ਇਹਨਾਂ ਦਾ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ।
Thank you, thank you bro. ਹਾਂਜੀ, ਜੈ ਬਾਬਾ
ਜੈ ਬਾਬੇ ਦੀ, ਜੈ ਬਾਬੇ ਦੀ। ਮੈਂ ਭਾਜੀ ਜੰਮੂ ਤੋਂ ਆਇਆ, ਪਹਿਲੀ ਵਾਰ ਤੁਹਾਡੇ ਨਾਲ ਮਿਲ ਰਿਹਾ। ਬਹੁਤ ਵਧੀਆ
ਜੰਮੂ ਦੇ ਭਾਜੀ ਹੈਗੇ ਆ, ਬਾਬਾ ਜੀ ਦੇ ਭਗਤ ਆ।
ਭਗਤ ਆ,
ਤੇ ਉਹ ਸੋਨੂ ਭਾਜੀ ਜਾਂਦੇ ਹੁੰਦੇ ਚੌਂਕੀ ਕਰਨ। ਅੱਛਾ। ਤੇ ਉਹਨਾਂ ਨਾਲ ਮੇਰੀ ਗੱਲ ਹੁੰਦੀ ਰਹਿੰਦੀ, ਉਹ ਵੀਡੀਓ ਦੇਖ ਕੇ ਉਹਨਾਂ ਨਾਲ ਗੱਲ ਸ਼ੁਰੂ ਹੋਈ ਸੀ।
ਬਹੁਤ ਵਧੀਆ ਲੱਗਾ ਭਾਜੀ, ਬਹੁਤ।
ਤੇ ਆਪਾਂ ਆਉਣਾ ਜਦੋਂ ਸੋਨੂ ਭਾਜੀ ਚੌਂਕੀ ਤੇ ਆਊਗਾ ਨਾ, ਸ਼ਾਇਦ ਦਸੰਬਰ 'ਚ ਹੁੰਦੀ ਆ, ਤੇ ਆਪਾਂ ਆਵਾਂਗੇ ਜੰਮੂ ਜ਼ਰੂਰ।
Welcome ਭਾਜੀ, welcome.
ਹਾਂਜੀ ਭਾਜੀ।
ਜੈ ਬਾਬੇ ਦੀ ਭਾਜੀ ਸਾਰਿਆਂ ਨੂੰ। ਜੈ ਬਾਬੇ ਦੀ ਜੀ।
ਜੈ ਬਾਬੇ ਦੀ।
ਅਸੀਂ ਭਾਜੀ ਹੁਣਾਂ ਦੀ ਵੀਡੀਓ ਵੇਖਦੇ ਰਹਿੰਦੇ ਆ ਤੇ ਭਾਜੀ ਹੁਣੀ ਸਾਨੂੰ ਉਹ ਜਗ੍ਹਾ ਦੇ ਦਰਸ਼ਨ ਕਰਾ ਦਿੱਤੇ ਜਿੱਥੇ ਅਜੇ ਤੱਕ ਨਾ ਅਸੀਂ ਗਏ ਆ ਤੇ ਨਾ ਹੀ ਜਾਣ ਦਾ ਸੋਚਿਆ ਸੀ।
ਜੈ ਬਾਬਾ।
ਤੇ ਵੱਧ ਤੋਂ ਵੱਧ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਹਨਾਂ ਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਵੱਧ ਤੋਂ ਵੱਧ ਸਪੋਰਟ ਕਰੋ ਭਾਜੀ ਹੁਣਾਂ ਨੂੰ।
ਤੇ ਬਾਬਾ ਜੀ ਨੇ ਸੇਵਾ ਲਾਈ ਸੀ।
ਚੜ੍ਹ ਕੇ ਜਾਣਾ ਹੀ ਬੜਾ ਔਖਾ ਉੱਥੇ।
ਹਾਂ, 10 ਦਿਨ ਲੱਗੇ ਸੀਗੇ ਨਾ ਗੁਜਰਾਤ ਨੂੰ।
ਨਹੀਂ ਨਹੀਂ, ਭਾਜੀ ਹੁਣਾਂ ਦੀ ਵੀਡੀਓ ਜਿਹੜੇ ਆ ਨਾ, ਇਹ ਕਾਪੀ ਨਾ ਕਰਿਆ ਕਰੋ, ਇਹ ਗਲਤ ਕੰਮ ਨਾ ਕਰਿਆ ਕਰੋ। ਜਿਹੜੇ ਭਾਜੀ ਹੁਣਾਂ ਨੇ ਮਿਹਨਤ ਕੀਤੀ ਹੈ, ਉਹਨਾਂ ਦਾ ਮਿਹਨਤ ਦਾ ਫਲ ਉਹਨਾਂ ਨੂੰ ਮਿਲਣ ਦਿਆ ਕਰੋ।
ਬਾਕੀ ਭਾਜੀ ਹੁਣੀ ਬਹੁਤ ਵਧੀਆ ਕੰਮ ਕਰ ਰਹੇ ਆ, ਬਾਬਾ ਜੀ ਦਾ ਪ੍ਰਚਾਰ ਕਰ ਰਹੇ ਆ ਤੇ ਬਾਬਾ ਜੀ ਦੇ ਨਾਂ ਨਾਲ ਸਭ ਨੂੰ ਜੋੜ
ਲਾ ਦੋ ਜੈਕਾਰਾ ਫਿਰ।
ਸੱਚੇ ਦਰਬਾਰ ਕੀ ਜੈ। ਤੇ ਇਹ ਸੀਗੀ ਆਪਣੇ ਗੁਰਦਾਸਪੁਰ ਵਾਲੀ ਸੰਗਤ ਤੇ ਬਹੁਤ ਆਨੰਦ ਆਇਆ ਤੁਹਾਨੂੰ ਮਿਲ ਕੇ। ਯਾਰ, ਆਪੋ ਆਪਣਾ ਨਾਮ ਦੱਸ ਦਿਓ ਹੁਣ।
ਭਾਜੀ, ਮੇਰਾ ਨਾਮ ਗੁਰਪ੍ਰੀਤ ਸਿੰਘ ਹੈ।
ਗੁਰਪ੍ਰੀਤ ਸਿੰਘ।
ਮੇਰਾ ਨਾਮ ਹੈ ਜੀ ਧੀਰਜ ਕੁਮਾਰ।
ਜਗਦੀਪ ਥਾਪਾ।
ਯਸ਼ਵੀਰ ਕੁਮਾਰ।
ਸ਼ਿਵਚਰਨ।
ਸ਼ਿਵਚਰਨ। ਤੇ ਮੈਂ ਤੁਹਾਡਾ ਵੀਰ ਹਰਪਾਲ। ਤੇ Great Telecast ਇੰਸਟਾ ਤੇ ਵੀ ਆ, FB ਤੇ ਵੀ ਆ ਤੇ YouTube ਤੇ ਵੀ ਆ। ਸਾਰੀ ਜਗ੍ਹਾ ਕਰ ਲਿਓ, ਫੈਮਿਲੀ ਵੀਡੀਓਜ਼ ਆਉਂਦੀਆਂ ਰਹਿੰਦੀਆਂ ਡੇਲੀ ਨਾ। ਓਕੇ, thanks. ਹੋਰ ਸੇਵਾ ਕੀ ਕਰੀਏ ਹੁਣ ਤੁਹਾਡੀ?
ਪਹਿਲਾਂ ਬਾਬਾ ਜੀ ਦੇ ਦਰਸ਼ਨ ਕਰੀਏ।
ਕਰਿਓ, ਕਰਿਓ, ਕਰਿਓ।
ਠੀਕ ਹੈ ਬਾਈ।
ਠੀਕ ਆ ਵੀਰੇ, ਓਕੇ। ਤੇ ਇਹ ਸਾਡੇ ਅੰਕਲ ਜੀ। ਲਓ ਹੁਣ ਅੰਕਲ ਜੀ ਨਾਲ ਵੀ ਗੱਲਬਾਤ ਕਰਨੀ ਤਾਂ ਬਣਦੀ ਹੈ ਨਾ ਥੋੜੀ ਜਿਹੀ।
ਹਾਂਜੀ, ਹਾਂਜੀ, ਜੈ ਬਾਬੇ।
ਜੈ ਬਾਬੇ ਦੀ। ਅੱਗੇ ਵੀਡੀਓ ਪਾਈ ਸੀ ਤੇ ਵੀਡੀਓ ਦਾ ਕੀ ਰਿਸਪੌਂਸ ਆਇਆ? ਸੰਗਤ ਆਉਂਦੀ ਪੁੱਛਦੀ ਹੁੰਦੀ ਹੈ?
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਕੀ ਕਹਿੰਦੀ ਹੁੰਦੀ ਹੈ?
ਬਹੁਤ ਅੱਛਾ ਕੀਤਾ, ਵੀਡੀਓ ਪਾਇਆ, ਬਹੁਤ ਅੱਛਾ ਆਇਆ।
ਸਾਰੇ ਪਾਸੇ ਘੁੰਮ ਗਈ ਹੈ।
ਹਾਂ, ਬਿਲਕੁਲ, ਹਾਂ।
ਚਲੋ ਵਧੀਆ ਗੱਲ ਆ।
ਬਿਲਕੁਲ, ਬਿਲਕੁਲ ਪ੍ਰਭੂ, ਬਿਲਕੁਲ।
ਬਾਬਾ ਜੀ ਦੀ ਕਿਰਪਾ ਹੈ ਮਹਾਰਾਜ। ਉਹ ਇੱਕ ਮਹਾਰਾਜ ਤੁਹਾਡਾ ਨਾਮ ਹੀ ਬਾਬਾ ਜੀ ਦੇ ਨਾਮ ਤੋਂ ਸ਼ੁਰੂ।
ਹਾਂਜੀ, ਹਾਂਜੀ।
ਇਹ ਬਹੁਤ ਵੱਡੀ ਗੱਲ ਹੈ ਨਾ। ਠੀਕ ਹੈ, ਚਲੋ ਠੀਕ ਹੈ ਜੀ, ਜੈ ਬਾਬਾ ਜੀ ਦੀ। ਤੇ ਵੀ ਆ ਤੇ YouTube ਤੇ ਵੀ ਆ, ਸਾਰੀ ਜਗ੍ਹਾ ਕਰ ਲਿਓ, ਫੈਮਿਲੀ ਵੀਡੀਓ ਆਉਂਦੀਆਂ ਰਹਿੰਦੀਆਂ ਡੇਲੀ ਨਾ। ਓਕੇ, thanks. ਹੋਰ ਸੇਵਾ ਕੀ ਕਰੀਏ ਹੁਣ ਤੁਹਾਡੀ? ਕਰਿਓ, ਕਰਿਓ, ਕਰਿਓ। ਠੀਕ ਹੈ ਵੀਰੇ, ਓਕੇ। ਤੇ ਇਹ ਸਾਡੇ ਅੰਕਲ ਜੀ। ਲਓ ਹੁਣ ਅੰਕਲ ਜੀ ਨਾਲ ਵੀ ਗੱਲਬਾਤ ਕਰਨੀ ਤਾਂ ਬਣਦੀ ਹੈ ਨਾ ਥੋੜੀ ਜਿਹੀ। ਜੈ ਬਾਬਾ ਜੀ। ਅੱਗੇ ਵੀਡੀਓ ਪਾਈ ਸੀ ਤੇ ਵੀਡੀਓ ਦਾ ਕੀ ਰਿਸਪੌਂਸ ਆਇਆ? ਸੰਗਤ ਆਉਂਦੀ ਪੁੱਛਦੀ ਹੁੰਦੀ ਹੈ?
ਹਾਂ, ਬਿਲਕੁਲ, ਬਿਲਕੁਲ।
ਕੀ ਕਹਿੰਦੀ ਹੁੰਦੀ ਹੈ?
ਸਾਰੇ ਬੰਦੇ
ਪਾਇਆ, ਬਹੁਤ ਅੱਛਾ।